ਜੀਤਿਆ ਸਾਹਿਬ ਨੂੰ ਪੂਰੇ ਮੁਹਾਰੀ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਕਿਉਂਕਿ ਕੱਲ ਉਹਨਾਂ ਨੂੰ ਅਰੈਸਟ ਕੀਤਾ ਸੀ ਅਮਰਤਸਰ ਤੋਂ ਤੇ ਅੱਜ ਮੁਹਾਰੀ ਦੀ ਕੋਰਟ ਦੇ ਵਿੱਚ ਉਹਨਾਂ ਵੱਲੋਂ ਧਨਵਾ ਸਾਹਿਬ ਸਾਡੇ ਸੀਨੀਅਰ ਐਡਵੋਕੇਟ ਹੈ ਅਰਸ਼ਦੀਪ ਜੀਮਾ ਜੀ ਤੇ ਮੈਂ ਅਸੀਂ ਕੋਰਟ ਦੇ ਵਿੱਚ ਪੇਸ਼ ਹੋਏ ਔਰ ਧਨਵਾ ਸਾਹਿਬ ਨੇ ਉੱਥੇ ਆਰਗੂਮੈਂਟਸ ਕੀਤੀਆਂ ਜੀਮਾ ਸਾਹਿਬ ਨੇ ਕੀਤੀਆਂ ਅਸੀਂ ਕੋਰਟ ਨੂੰ ਦੱਸਿਆ ਕਿ ਕਿਸ ਤਰੀਕੇ ਇਹ ਜਿਹੜੀ ਵਿਕਰਮ ਮਜੀਠੀਆ ਸਾਹਿਬ ਤੇ ਐਫ ਆਈ ਆਰ ਦਿੱਤੀ ਗਈ ਹੈ ਇਹ ਬਲੈਟੈਂਟ ਮਿਸਯੂਜ਼ ਹੈ ਪਾਵਰ ਦਾ ਔਰ ਮੁੱਖ ਮੰਤਰੀ ਦੀਆਂ ਆਪਦੀਆਂ ਇੱਛਾ ਸ਼ਕਤੀਆਂ ਤਾਂ ਕਿਉਂਕਿ ਕਾਨੂੰਨ ਤੋਂ ਉੱਪਰ ਚੱਲਦੇ ਨੇ ਸਾਡੇ ਮੁੱਖ ਮੰਤਰੀ ਹੁਣ ਤੁਸੀਂ ਸਾਰਾ ਮੀਡੀਆ ਗਵਾਉ ਕੱਲ ਦਾ ਦਿੱਲੀ ਤੋਂ ਹਿੰਦੀ ਚ ਲਿਖ ਲਿਖ ਕੇ ਮੈਸੇजेस WhatsApp ਉੱਤੇ ਕੀ ਭੇਜਿਆ ਜਾ ਰਿਹਾ ਜੀ ਯੁੱਧ ਨਸ਼ੇ ਵਿਰੁੱਧ ਮੇ ਕਾਰਵਾਈ ਹੋਈ ਔਰ ਅੱਜ ਕੋਰਟ ਦੇ ਵਿੱਚ ਜਿਹੜਾ ਰਿਮਾਂਡ ਪੇਪਰਸ ਆਏ ਨੇ ਜਿਹੜੀ ਸਰਕਾਰ ਨੇ ਬਹਿਸ ਕੀਤੀ ਹੈ ਹੁਣ ਤੁਹਾਨੂੰ ਪਤਾ ਵੀ ਇਹ ਸਾਰਾ ਕੇਸ ਕਾ ਦਾ ਉਹ ਨਸ਼ੇ ਦੀ ਤਾਂ ਗੱਲ ਹੀ ਹੈ ਨਹੀਂ ਨਸ਼ਾ ਤਾਰ ਸਰਕਾਰ ਨੂੰ 4 ਸਾਲ ਹੋ ਗਏ ਨਸ਼ੇ ਦੀ ਤਾਂ ਕੋਈ ਗੱਲ ਸਰਕਾਰ ਨੂੰ ਲੱਭੀ ਨਹੀਂ ਸੁਪਰੀਮ ਕੋਰਟ ਤੱਕ ਸਰਕਾਰ ਦੀ ਫਜ਼ੀਅਤ ਹੋ ਗਈ ਸੁਪਰੀਮ ਕੋਰਟ ਤੋਂ ਝਾੜ ਪਈ ਉਥੇ ਬੇਲ ਰਜੈਕਟ ਕਰਾਉਣਗੇ ਬੇਲ ਸੁਪਰੀਮ ਆਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ ਦੇਣ ਦੇ ਲਈ ਜੋ ਸੁਪਰੀਮ ਕੋਰਟ ਦੀ ਰਿਕੁਆਇਰਮੈਂਟ ਹੈ ਜੋ ਸੁਪਰੀਮ ਕੋਰਟ ਨੇ ਇੱਕ ਪ੍ਰੋਸੀਜਰ ਲੇ ਡਾਉਨ ਕੀਤਾ ਹੈ ਕਿ ਜੇ ਕਿਸੇ ਦੇ ਖਿਲਾਫ ਆਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ ਦੇਣਾ ਤਾਂ ਪਹਿਲਾਂ ਉਹਨੂੰ ਇੱਕ ਰਿਟਰਨ ਕੁਐਸਚਨਅਰ ਦੇਣਾ ਤੇ ਸਾਡੀ ਪੰਜਾਬ ਦੀ ਸਰਕਾਰ ਨੂੰ ਇਹ ਆਦਤ ਪੈ ਗਈ ਹੈ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਮੁੱਖ ਮੰਤਰੀ ਸਾਹਿਬ ਤੁਹਾਨੂੰ ਕਾਨੂੰਨ ਦਾ ਨਹੀਂ ਪਤਾ ਪਰ ਤੁਸੀਂ ਬੰਦੇ ਵੀ ਐਸੇ ਰੱਖ ਲਏ ਨੇ ਜਿਨ੍ਹਾਂ ਨੂੰ ਆਪ ਕਾਨੂੰਨ ਦਾ ਨਹੀਂ ਪਤਾ ਹੁਣ ਜਿਹੜਾ ਪਰਚਾ ਚਾੜ ਖਾਰੀ ਹੈ ਉਹ ਐਸਆਈਟੀ ਦੀ ਇੱਕ ਰਿਪੋਰਟ ਨੂੰ ਆਧਾਰ ਬਣਾ ਕੇ ਇੱਕ ਖਾਰੇਚ ਰਿਪੋਰਟ ਨੂੰ ਆਧਾਰ ਬਣਾ ਕੇ ਇਹ ਨਵਾਂ ਪਰਚਾ ਦਰਜ ਕੀਤਾ ਗਿਆ ਸਿਰਫ ਤੇ ਸਿਰਫ ਉਹਦਾ ਕਾਰਨ ਹੈ ਕਿ ਜਦੋਂ ਲਾਸਟ ਤਰੀਕ ਮੈਂ ਫੇਰ ਕਰਾਦੇ ਆ ਯਾਦ ਕਿ ਸੁਪਰੀਮ ਕੋਰਟ ਗਏ ਸੀ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਬਹੁਤ ਲੰਬਾ ਸਮਾਂ ਹੋ ਗਿਆ ਤੁਸੀਂ 2 ਦਿਨ ਚ ਆਪਣੀ ਇਨਵੈਸਟੀਗੇਸ਼ਨ ਖਤਮ ਕਰੋ 2 ਦਿਨ ਦਾ ਸਮਾਂ ਮੁਕਰਰ ਕੀਤਾ ਸੀ ਇਹ ਕਹਿੰਦੇ ਸੀ ਤੁਸੀਂ ਬੇਲ ਰਜੈਕਟ ਕਰ ਦਿਓ ਸੁਪਰੀਮ ਕੋਰਟ ਕਹਿੰਦੇ ਨਹੀਂ 4 ਸਾਲ ਚ ਜੇ ਤੁਸੀਂ ਇਨਵੈਸਟੀਗੇਸ਼ਨ ਨਹੀਂ ਖਤਮ ਕਰ ਸਕੇ ਇਹ ਤਾਂ 2-3 ਘੰਟਿਆਂ ਚ ਹੋ ਜਾਣੀ ਚਾਹੀਦੀ ਐ ਫਿਰ ਵੀ ਤੁਹਾਨੂੰ 2 ਦਿਨ ਦਾ ਸਮਾਂ ਦਿੰਨੇ ਆ ਬੇਲ ਅਜੈਕਟ ਨਹੀਂ ਕੀਤੀ 2 ਦਿਨ ਸੁਪਰੀਮ ਕੋਰਟ ਤੇ ਕਹਿਣ ਤੇ ਮਜੀਠੀਆ ਸਾਹਿਬ ਪੇਸ਼ ਹੋਏ ਪੇਸ਼ ਹੋ ਕੇ ਉਹਨਾਂ ਨੇ ਕਿਹਾ ਕਿ ਇਨਵੈਸਟੀਗੇਸ਼ਨ ਕਨਕਲੂਡ ਕਰੋ ਹੁਣੇ ਚੋਰ ਮੋਰੀ ਖੋਲੀ ਐ ਸੁਪਰੀਮ ਕੋਰਟ ਆਰਡਰ ਦੀ ਵਾਇਲੇਸ਼ਨ ਕਰਨ ਦੇ ਲਈ ਖੋਲੀ ਐ ਕਿ ਉਹਦੇ ਚ ਤਾਂ ਪਤਾ ਐ ਕਿ ਸੁਪਰੀਮ ਕੋਰਟ ਨੇ 2 ਦਿਨ ਕਿਹਾ ਤਾਂ ਕਿ ਸਭ ਕੁਝ ਖਤਮ ਕਰੋ ਇਨਵੈਸਟੀਗੇਸ਼ਨ ਖਤਮ ਕਰੋ ਹੁਣ ਨਵਾਂ ਪਰਚਾ ਦਿੱਤੇ ਆ ਤੇ ਨਵੇਂ ਪਰਚੇ ਦਾ 500 ਕਰੋੜ ਦੀ ਗੱਲ ਕਰਦੇ ਨੇ ਮੈਂ ਸਰਕਾਰ ਨੂੰ ਮੁੱਖ ਮੰਤਰੀ ਭਗਵੰਤ ਪੱਨ ਸਾਹਿਬ ਨੂੰ ਚੈਲੰਜ ਹੈ ਕਿ ਕੁਝ ਕੰਪਨੀਆਂ ਦਾ ਜ਼ਿਕਰ ਕਰਦੇ ਨੇ ਕਹਿੰਦੇ ਜੀ ਸਾਈਪ੍ਰਸ ਦੇ ਵਿੱਚ ਬਿਜ਼ਨਸ ਕਰ ਰਹੀਆਂ ਨੇ ਮੁੱਖ ਮੰਤਰੀ ਸਾਹਿਬ ਉਹ ਕੰਪਨੀਆਂ ਕਿਤੇ ਵਿਕਰਮ ਮਜੀਠੀਆ ਨਾਲ ਕਨੈਕਟਡ ਹੈਗੀਆਂ ਨੇ ਕਿਉਂਕਿ ਜਿੱਥੇ ਤੱਕ ਸਾਡੀ ਜਾਣਕਾਰੀ ਹੈ ਜਿਹੜੀਆਂ ਕੰਪਨੀਆਂ ਦੀ ਗੱਲ ਕਰਦੇ ਉਹ ਤਾਂ ਭਾਰਤ ਸਰਕਾਰ ਦੀਆਂ ਮਨਜ਼ੂਰਸ਼ੁਦਾ ਕੰਪਨੀਆਂ ਨੇ ਭਾਰਤ ਸਰਕਾਰ ਤੋਂ ਲਾਇਸੈਂਸ ਲੈ ਕੇ ਕੰਮ ਕਰ ਰਹੀਆਂ ਨੇ ਕੀ ਇਹਦਾ ਮਤਲਬ ਸਾਰੀ ਭਾਰਤ ਸਰਕਾਰ ਗਲਤ ਕੰਮ ਕਰ ਰਹੀ ਹੈ ਉਹ ਸਾਰੀਆਂ ਕੰਪਨੀਆਂ ਫੈਮਾ ਚ ਫੈਰਾ ਚ ਪ੍ਰੂਫਡ ਨੇ ਉਹ ਸਾਰੀਆਂ ਕੰਪਨੀਆਂ ਆਰਬੀਆਈ ਵੱਲੋਂ ਅਪਰੂਵਡ ਨੇ ਉਹ ਸਾਰੀਆਂ ਕੰਪਨੀਆਂ ਇਨਕਮ ਟੈਕਸ ਪ੍ਰੂਫਡ ਨੇ ਮੇਰੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਅਕੇ ਜੀ 500 ਕਰੋੜ ਦਾ ਮਤਲਬ ਝੂਠ ਦੀ ਘਾਤ ਹੁੰਦੀ ਹੈ ਜਿਹੜੀਆਂ ਕੰਪਨੀਆਂ ਦਾ ਜ਼ਿਕਰ ਹੋ ਰਿਹਾ ਕਦੇ ਸਰਾਇਆ ਇੰਡਸਟਰੀ ਦਾ ਜ਼ਿਕਰ ਹੁੰਦਾ ਸੁਪਰੀਮ ਕੋਰਟ 'ਚ ਜਾ ਕੇ ਕਹਿੰਦੇ ਜੀ ਸਰਾਇਆ ਇੰਡਸਟਰੀ 'ਚ ਇਹਨਾਂ ਨੇ ਅਸਤੀਫਾ ਦਿੱਤਾ ਸੀ 2007 'ਚ ਮੰਤਰੀ ਬਣਨ ਤੋਂ ਪਹਿਲਾਂ ਤੇ ਇਸ ਐਫ ਆਈ ਆਰ 'ਚ ਕਹਿੰਦੇ ਜੀ ਸਰਾਇਆ ਇੰਡਸਟਰੀ ਦਾ ਡਾਇਰੈਕਟਰ ਹੈ ਮਤਲਬ ਸਪਰੀਮ ਕੋਰਟ ਨੂੰ ਕੁਝ ਹੋਰ ਗੱਲ ਕਹਿੰਦੇ ਨੇ ਪੁਰਿਆ ਕਿ ਲੋਅਰ ਕੋਰਟ ਨੂੰ ਕੁਝ ਹੋਰ ਗੱਲ ਕਹਿੰਦੇ ਨੇ ਟੋਟਲ ਝੂਠ ਦੇ ਉੱਤੇ ਇੱਕ ਪਲੰਦਾ ਬਣਾਇਆ ਮਕਸਦ ਕਿ ਵਿਕਰਮ ਮਜੀਠੀਆ ਕਿਉਂਕਿ ਸਰਕਾਰ ਦੇ ਖਿਲਾਫ ਬੋਲ ਰਹੇ ਨੇ ਵਿਕਰਮ ਮਜੀਠੀਆ ਕਿਉਂਕਿ ਆਏ ਦਿਨ ਇਹਨਾਂ ਦੇ ਮੰਤਰੀਆਂ ਦੀਆਂ ਕਰਤੂਤਾਂ ਨੂੰ ਉਜਾਗਰ ਕਰਦੇ ਨੇ ਵਿਕਰਮ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲੜ ਰਹੇ ਨੇ ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜ ਰਹੇ ਨੇ ਕਿ ਕਿਸੇ ਤਰੀਕੇ ਉਹਨਾਂ ਦੀ ਜ਼ੁਬਾਨ ਬੰਦ ਕਰਾ ਲਈ ਔਰ ਅੱਜ ਵੀ ਜਿੱਦਾਂ ਮੈਂ ਤੁਹਾਨੂੰ ਹਮੇਸ਼ਾ ਪਹਿਲਾਂ ਵੀ ਕਹਿੰਦਾ ਸੀ ਜਦੋਂ ਇਹ ਐਨਡੀਪੀਐਸ ਦਾ ਪਰਚਾ ਦਿੱਤਾ ਸੀ ਜਿਹੜਾ ਕਿ ਹੁਣ ਅੱਜ ਸਰਕਾਰ ਨੇ ਇਹ ਰਿਮਾਂਡ ਪੇਪਰਾਂ 'ਚ ਮੰਨ ਲਿਆ ਕਿ ਐਨਡੀਪੀਐਸ ਨਸ਼ੇ ਦੀ ਤਾਂ ਗੱਲ ਹੀ ਹੈ ਨਹੀਂ ਹੁਣ ਤਾਂ ਸਿਰਫ ਤੇ ਸਿਰਫ ਪਰਚਾ ਰਹਿ ਗਿਆ ਆਮਦਨ ਤੋਂ ਬਾਅਦ ਜਾਇਦਾਦ ਦਾ ਸੋ ਜਿੱਦਾਂ ਐਨਡੀਪੀਐਸ ਦਾ ਪਰਚਾ ਟਿਕਿਆ ਕਿਉਂਕਿ ਇੱਕ ਵਾਰੀ ਪਰਚਾ ਪਾ ਦੇਣਾ ਆਪਾਂ ਸਮੇਂ ਤੇ ਆ ਕੇ ਸਾਡਾ ਕਾਨੂੰਨ ਇਸ ਤਰੀਕੇ ਦਾ ਹੈ ਕਿ ਕਿਸੇ ਦੇ ਉੱਤੇ ਪਰਚਾ ਹੋ ਗਿਆ ਰੈਸਟ ਹੋ ਗਿਆ ਉਹ ਇੱਕ ਪਾਈਪਲਾਈਨ 'ਚ ਪੈ ਜਾਂਦਾ ਉਹਨੂੰ ਉਹੀ ਪ੍ਰੋਸੈਸ ਚੋਂ ਲੰਘਣਾ ਪੈਂਦਾ ਪਰ ਇਹ ਵੀ ਉਸੇ ਤਰੀਕੇ ਦਾ ਫੋਕਸ ਪਰਚਾ ਜਿਸ ਤਰੀਕੇ ਹਾਈ ਕੋਰਟ ਤੇ ਸੁਪਰੀਮ ਕੋਰਟ ਨੇ ਪਹਿਲੇ ਪਰਚੇ ਦੇ ਬਾਰੇ ਟਿੱਪਣੀਆਂ ਕੀਤੀਆਂ ਨੇ ਅੱਜ ਮੇਰੀ ਗੱਲ ਯਾਦ ਰੱਖਿਓ ਇਹ ਜਿਹੜਾ ਪਰਚਾ ਹੈ ਇਹਦੇ ਬਾਰੇ ਵੀ ਐਸੀ ਟਿੱਪਣੀ ਆਉਣਗੀਆਂ ਕਿਉਂਕਿ ਫੋਕਸ